ਅਜਨਾਲਾ 'ਚ ਸੁਨਿਆਰੇ ਦੀ ਦੁਕਾਨ ਤੇ ਵੱਜਾ ਡਾ/ਕਾ, ਹਥਿਆਰਾਂ ਦੀ ਨੋਕ ਤੇ ਸੋਨਾ, ਚਾਂਦੀ ਅਤੇ ਨਕਦੀ ਲੈ ਕੇ ਲੁਟੇਰੇ ਹੋਏ ਫਰਾਰ। ਪੁਲਿਸ ਪਹੁੰਚੀ ਮੌਕੇ ਤੇ, ਕਰ ਰਹੀ ਹੈ ਜਾਂਚ। ਅਜਨਾਲਾ ਡੇਰਾ ਬਾਬਾ ਨਾਨਕ ਰੋਡ ਮੇਨ ਬਾਜ਼ਾਰ ਵਿੱਚ ਸਥਿਤ ਦੀਪਕ ਜਿਊਲਰ ਦੀ ਦੁਕਾਨ ਤੇ ਦਿਨ ਦਿਹਾੜੇ ਡਾਕਾ ਪੈਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਕੁਲਦੀਪ ਸਿੰਘ ਉਰਫ ਦੀਪਕ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਤੇ ਗਾਹਕਾਂ ਵੱਲੋਂ ਆਏ ਸੋਨੇ ਅਤੇ ਚਾਂਦੀ ਦੇ ਗਹਿਣੇ ਪਾਲਿਸ਼ ਕਰ ਰਿਹਾ ਸੀ, ਜਿਸ ਦੌਰਾਨ ਅਚਾਨਕ ਦੋ ਵਿਅਕਤੀ ਅੰਦਰ ਆਏ, ਜਿਨ੍ਹਾਂ ਨੇ ਰਿਵਾਲਵਰ ਦਿਖਾ ਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਅਤੇ ਕਿਹਾ ਕਿ ਜੋ ਕੁਝ ਵੀ ਹੈ ਉਸ ਦੇ ਹਵਾਲੇ ਕਰ ਦਿਓ। ਇਸ ਦੌਰਾਨ ਕਾਊਂਟਰ ਤੇ ਅਲਮਾਰੀ 'ਚ ਪਏ ਸੋਨੇ ਦੇ ਗਹਿਣੇ, ਜਿਸ ਵਿੱਚ ਕਰੀਬ 13 ਤੋਲੇ ਸੋਨਾ, 6 ਕਿਲੋ ਚਾਂਦੀ ਸਮੇਤ 50,000 ਦੀ ਨਕਦੀ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਇਹ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਥਾਣਾ ਅਜਨਾਲਾ ਦੇ ਮੁੱਖ ਅਫਸਰ ਸਤਪਾਲ ਸਿੰਘ ਵੱਲੋਂ ਘਟਨਾ ਸਥਾਨ ਤੇ ਪਹੁੰਚ ਕੇ ਬਰੀਕੀ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤੇ ਮੁਲਜ਼ਮਾਂ ਤੱਕ ਪਹੁੰਚਿਆ ਜਾ ਸਕੇ, ਇਸ ਨੂੰ ਲੈ ਕੇ ਸੀਸੀਟੀਵੀ ਖੰਗਾਲੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਜਲਦੀ ਹੀ ਮੁਲਜ਼ਮ ਫੜ ਲਏ ਜਾਣਗੇ।
ਤੇ ਅਸਲ 'ਚ ਮੈਂ ਬੇਟੀ ਦਾ ਵਿਆਹ ਸੀ ਤੇ ਮੈਂ ਆਇਆ ਹਾਂ, ਸੋਨੇ ਦੀ ਚੇਂਜਿੰਗ ਕਰਨੀ ਸੀ, ਕੋਈ ਥੋੜੀ ਗੱਲਬਾਤ ਕਰਨੀ ਸੀ। ਉਹ ਬੇਟੀ ਜੇ ਅੱਜ ਬਾਜ਼ਾਰ ਵਿੱਚ ਕੋਈ ਕੰਮਕਾਰ ਕਰਨ ਦੇ ਸੀ ਤੇ ਮੈਂ ਜੇ ਆਣ ਕੇ ਤੇ ਗੱਲਬਾਤ ਸੋਨਾ ਦਿਖਾ ਕੇ ਤੇ ਗੱਲਬਾਤ ਕਰਨ ਦੇ ਤੇ ਦੋ ਜਣੇ ਬੰਦੇ ਆਏ ਆ, ਮਫਲਰ ਬੱਧੇ ਸੀ ਉਹਨਾਂ ਨੇ ਤੇ ਆਣ ਕੇ ਤੇ ਪਿਸਤੌਲ ਤਾਣ ਲਈ ਵੀ ਅੰਦਰ ਚੱਲ ਜਾਓ, ਅੰਦਰ ਚੱਲ ਜਾਓ। ਤੇ ਸਾਰਾ ਸਮਾਨ ਜਿਹੜਾ ਆਉਂਦੀਆਂ ਜਿਹੜੀ ਇਹ ਮੁੰਦਰੀਆਂ ਕੋਈ ਝਾਲੇ 'ਚ ਪਏ ਸੀ, ਉਹ ਉਸੇ ਵੇਲੇ ਮੁੱਠ ਭਰ ਕੇ ਉਹਨਾਂ ਜੇਬ 'ਚ ਪਾ ਲਏ ਤੇ ਪਿਸਤੌਲ ਤੇ ਧੱਕਾ ਮੁੱਕੀ ਕੋਈ ਨਹੀਂ ਹੋਈ।
ਕੋਈ ਧੱਕਾ ਮੁੱਕੀ ਵੀ?
ਉਹਨੇ ਪਿਸਤੌਲ ਤਾਣ ਲਿਆ ਵੀ ਤੂੰ ਅੰਦਰ ਚੱਲ ਜਾਓ, ਤੁਸੀਂ ਕੋਈ ਗੱਲ ਨਹੀਂ ਕਰਨੀ ਹੋਰ। ਤੇ ਅਸੀਂ ਉਹਨੂੰ ਦੱਸਦੇ ਰਹੇ ਵੀ ਇਹ ਤਾਂ ਬੇਟੀ ਦਾ ਵਿਆਹ ਹੈ, ਤਾਂ ਉਹਦਾ ਵੀ ਤੂੰ ਚੁੱਪ ਕਰਕੇ, ਤੁਹਾਨੂੰ ਸਾਰੇ ਵਾਪਸ ਮਿਲ ਜੂਗਾ, ਤੁਸੀਂ ਚੁੱਪ ਕਰਕੇ ਅੰਦਰ ਚੱਲ ਜਾਓ ਬਸ, ਤੁਸੀਂ ਕੋਈ ਗੱਲ ਨਹੀਂ ਕਰਨੀ ਤੇ ਬਸ।
ਇਹ ਕਿਤੇ ਲੱਗਦਾ ਨਹੀਂ ਕਿ ਤੁਹਾਡਾ ਪਿੱਛਾ ਕਰਦਾ ਪਿਆ ਸੀ?
ਵੇਂਦੇ ਹਾਂਜੀ, ਕਰੀਬ ਰਹਿ ਗਏ 15-20 ਦਿਨ ਹੀ।
ਤੇ ਵੀਰ ਜੀ, ਮੈਂ ਕਿਹਾ ਕਿਤੇ ਲੱਗਦਾ ਨਹੀਂ ਕਿ ਵੀ ਤੁਹਾਡਾ ਕੋਈ ਪਿੱਛਾ ਕਰਦਾ ਪਿੱਛੇ ਆ ਗਿਆ ਹੋਵੇ ਕੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜਾਪਦੀ ਮੈਨੂੰ ਕੋਈ, ਨਾ ਕੋਈ ਮੁਸ਼ਕਲ ਨਹੀਂ।
ਤੁਹਾਡੀ ਕੋਈ ਪਛਾਣ ਦੇ ਵਿੱਚ?
ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ। ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ, ਇਹ ਆਪਣੇ ਜਿਹੜਾ ਸੋਨੇ ਦਾ ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ 12 ਤੋਲੇ ਸੋਨਾ ਤੇ 50,000 ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਾਂਗੇ।